ਅੱਜ ਨਗਰ ਸਜੂਮੇ ਦੀ ਸੰਗਤ ਗੁਰਦੁਆਰਾ ਸ਼ਹੀਦ ਬਾਬਾ ਕਾਲਾ ਸਿੰਘ ਜੀ ਮੋਢੀ ਘੁਮਾਣ ਸਜੂਮੇ ਵੱਲੋਂ ਹੜ੍ਹ ਪੀੜਤਾਂ ਲਈ ਰਾਸ਼ਨ ਲੈ ਕੇ ਜਾ ਰਹੀ ਹੈ। ਸਿੱਖ ਸੰਗਤ ਤੇ ਬਾਬਾ ਜੀ ਤਿਆਰ ਨੇ। ਜੈਕਾਰਾ ਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਸਾਰੀ ਸੰਗਤ ਨੂੰ ਪਤਾ ਹੀ ਆ, ਜਿੱਥੇ ਜਿੱਥੇ ਤੱਕ ਸੰਗਤ ਬੈਠੀ ਆ, ਵੀ ਪੰਜਾਬ ਦੇ ਬਹੁਤ ਹਾਲਾਤ ਮਾੜੇ ਚੱਲ ਰਹੇ ਨੇ ਇਸ ਟਾਈਮ। ਹੁਕਮ ਪਰਮੇਸ਼ਰ ਦਾ ਜੋ ਹੋਣਾ। ਨਗਰ ਸਜੂਮਾ ਗੁਰਦੁਆਰਾ ਸ਼ਹੀਦ ਬਾਬਾ ਕਾਲਾ ਜੀ ਘੁਮਾਣ ਪਾਤਸ਼ਾਹ ਦੇ ਸਥਾਨ ਤੇ ਨਗਰ ਸਜੂਮੇ ਨੇ ਜਿਹੜਾ ਜਲ ਪਾਣੀ ਕੀਤਾ, ਇਕੱਠਾ ਕੀਤਾ ਸੀਗਾ, ਆਟਾ, ਘਿਓ, ਦਾਲਾਂ, ਕਣਕ, ਉਹ ਲੰਗਰ ਕੁਛ ਤਾਂ ਬਣਾ ਕੇ ਅਸੀਂ ਨੇ ਗੱਡੀ 'ਚ ਧਰ ਲਿਆ ਪ੍ਰਸ਼ਾਦਾ, ਨਾਲੇ ਸੁੱਕਾ ਸਮਾਨ, ਆਟਾ, ਦਾਲਾਂ, ਜੋ ਵੀ ਹੈਗਾ ਸੀਗਾ ਲੰਗਰ ਪ੍ਰਸ਼ਾਦੇ ਦਾ, ਲੱਸੀ ਦਾ ਤੇ ਸੁੱਕਾ ਅੱਜ ਸੰਗਤ ਲੈ ਕੇ ਜਾ ਰਹੀ ਆ 12 ਪਿੰਡਾਂ ਦੇ ਸਹਿਯੋਗ ਨਾਲ, ਨਾਲੇ ਨਗਰ ਸਜੂਮਾ। ਸਾਰੀ ਸੰਗਤ ਨੂੰ ਬੇਨਤੀ ਆ, ਨਾਮ ਜਪਦੇ ਜਾਣਾ। ਗੁਰੂ ਮਹਾਰਾਜ ਚੜ੍ਹਦੀ ਕਲਾ ਰੱਖੇ ਆਪਣੇ ਸਥਾਨ ਨੂੰ, ਸਿੱਖਾਂ ਨੂੰ, ਸਾਰੇ ਨਗਰ ਸਜੂਮੇ ਨੂੰ ਸੁੱਖ ਸ਼ਾਂਤ ਨਾਲ ਵਾਪਸ ਮੁੜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।